ਸਰਦੀਆਂ ਦੇ ਵਿੱਚ ਗਰਮੀ ਦੇ ਮੁਕਾਬਲੇ ਹਮੇਸ਼ਾ ਰਿਜ਼ਲਟ ਸਲੋ ਕਿਉਂ ਆਉਂਦਾ? ਕੀ ਤੁਹਾਡਾ ਵੀ ਇਹੀ ਸਵਾਲ ਆ? ਤੁਸੀਂ ਵੀ ਇਸ ਗੱਲ ਦੇ ਉੱਪਰ ਅੜੇ ਹੋਏ ਹੋ? ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਜਦੋਂ ਹੀ ਸਰਦੀਆਂ ਸ਼ੁਰੂ ਹੁੰਦੀਆਂ ਨੇ ਤਾਂ ਬਹੁਤ ਸਾਰੇ ਲੋਕ ਘਰੋਂ ਨਿਕਲਣਾ ਬੰਦ ਕਰ ਦਿੰਦੇ ਨੇ, ਕਹਿੰਦੇ ਨੇ ਕਿ ਮੌਸਮ ਦੇ ਵਿੱਚ ਬਦਲਾਅ ਆ ਚੁੱਕਿਆ, ਹੁਣ ਬਾਹਰ ਜਾਣ ਦਾ ਕੋਈ ਫਾਇਦਾ ਨਹੀਂ ਹੈ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ ਕਿ ਜਦੋਂ ਅਸੀਂ ਜਿੰਮ ਜਾਂਦੇ ਹਾਂ, ਜਿੰਮ ਜਾਣਾ ਵੀ ਅਸੀਂ ਬੰਦ ਕਰ ਦਿੰਦੇ ਹਾਂ। ਉਸ ਤੋਂ ਬਾਅਦ ਅਸੀਂ ਜਿਹੜਾ ਆਪਣੇ ਘਰੇ ਵਰਕਆਊਟ ਕਰਦੇ ਹਾਂ, ਵਰਕਆਊਟ ਕਰਨਾ ਵੀ ਬੰਦ ਕਰ ਦਿੰਦੇ ਹਾਂ, ਕਿਉਂਕਿ ਜਿਹੜਾ ਸਾਡਾ ਮਾਈਂਡ ਇੱਕ ਜਗ੍ਹਾ ਤੇ ਸੈੱਟ ਹੋ ਜਾਂਦਾ ਕਿ ਅਸੀਂ ਸਰਦੀਆਂ ਦੇ ਵਿੱਚ ਆਪਣਾ ਵਜ਼ਨ ਘੱਟ ਨਹੀਂ ਕਰ ਸਕਦੇ, ਜੋ ਅਸੀਂ ਆਪਣਾ ਇਹ ਸਮਾਂ ਖਰਾਬ ਕਰ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਗੱਲ ਕਰਦੇ ਹਾਂ, ਅਗਰ ਤੁਸੀਂ ਇੱਕ ਚੰਗਾ ਰਿਜ਼ਲਟ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣਾ ਮਾਈਂਡ ਸੈੱਟ ਇਸ ਗੱਲ ਦੇ ਉੱਪਰ ਕਰਨਾ ਪੈਣਾ ਕਿ ਮੈਂ ਹਰ ਰੋਜ਼ ਹੀ ਪ੍ਰੋਪਰ ਤਰੀਕੇ ਨਾਲ ਐਕਸਰਸਾਈਜ਼ ਕਰੂੰਗਾ ਤੇ ਸਹੀ ਤਰੀਕੇ ਨਾਲ ਆਪਣੀ ਡਾਈਟ ਨੂੰ ਫੋਲੋ ਕਰੂੰਗਾ। ਸਭ ਤੋਂ ਵੱਡੀ ਗਲਤੀ ਆਪਾਂ ਕੀ ਕਰਦੇ ਹਾਂ, ਸਰਦੀਆਂ ਦੇ ਵਿੱਚ ਬਹੁਤ ਸਾਰੇ ਲੋਕ ਚਾਹ ਦਾ ਸੇਵਨ ਵਧਾ ਦਿੰਦੇ ਹਨ। ਅਗਰ ਅਸੀਂ ਚਾਹ ਦਾ ਸੇਵਨ ਵਧਾਉਣੇ, ਉਹਦੇ ਵਿੱਚ ਮਿੱਠਾ ਜ਼ਿਆਦਾ ਹੋਣ ਕਰਕੇ ਸਾਨੂੰ ਬਹੁਤ ਜ਼ਿਆਦਾ ਕੈਲਰੀ ਮਿਲਦੀ ਆ। ਅਗਰ ਤੁਸੀਂ ਚਾਹ ਬੰਦ ਨਹੀਂ ਕਰ ਸਕਦੇ ਤਾਂ ਤੁਸੀਂ ਚਾਹ ਨੂੰ ਘੱਟ ਕਰ ਸਕਦੇ ਹੋ। ਚੀਨੀ ਦੀ ਜਗ੍ਹਾ ਤੇ ਤੁਸੀਂ ਚਾਹ ਦੇ ਵਿੱਚ ਗੁੜ ਜਾਂ ਸ਼ੱਕਰ ਦਾ ਇਸਤੇਮਾਲ ਕਰ ਸਕਦੇ ਹੋ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ, ਜਦੋਂ ਅਸੀਂ ਗਰਮੀ ਦੇ ਵਿੱਚ ਇੱਕ ਘੰਟਾ ਵਰਕਆਊਟ ਕਰਦੇ ਹਾਂ, ਉਹਦੇ ਨਾਲ ਜਿਹੜਾ ਸਾਨੂੰ ਪਸੀਨਾ ਬਹੁਤ ਜਲਦੀ ਆ ਜਾਂਦਾ। ਤੁਸੀਂ ਆਪਣੇ ਵਰਕਆਊਟ ਦਾ ਸਮਾਂ ਥੋੜ੍ਹਾ ਜਿਹਾ ਵਧਾ ਸਕਦੇ ਹੋ, ਸਵਾ ਘੰਟਾ ਕਰ ਸਕਦੇ ਹੋ ਜਾਂ ਫਿਰ ਡੇਢ ਘੰਟੇ ਦਾ ਕਰ ਸਕਦੇ ਹੋ। ਐਵੇਂ ਤੁਸੀਂ ਇੱਕ ਆਪਣਾ ਵਧੀਆ ਰਿਜ਼ਲਟ ਲੈ ਸਕਦੇ ਹੋ। ਜਿੱਦਾਂ ਕਿ ਸਾਨੂੰ ਹੁਣ ਬਹੁਤ ਸਾਰੀ ਡਾਈਟ ਨੂੰ ਚੰਗੀ ਤਰੀਕੇ ਨਾਲ ਫੋਲੋ ਕਰਨਾ ਚਾਹੀਦਾ। ਅਸੀਂ ਵੈਜੀਟੇਬਲ ਸੂਪ ਲੈ ਸਕਦੇ ਹਾਂ, ਜੋ ਤੁਹਾਡੀ weight loss ਦੇ ਵਿੱਚ ਚੰਗੀ ਹੈਲਪ ਕਰ ਸਕਦਾ। ਅਗਰ ਤੁਸੀਂ ਇਸ ਜਾਣਕਾਰੀ ਨਾਲ ਸਹਿਮਤ ਹੋ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।